ਸ਼ਿਵ ਅਵਤਾਰ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਵੱਡੇ ਫਰਜ਼ੰਦ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਉਹਨਾਂ ਜੀ ਦੇ 530ਵੇਂ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ, ਸਮੂਹ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਨੂੰ, ਸਾਡੇ ਸਮੂਹ ਉਦਾਸੀਨ ਭੇਖ ਨੂੰ ਲੱਖ ਲੱਖ ਵਧਾਈ ਦਿੰਦੇ ਹੋਏ, ਸੋ ਅੱਜ ਅਸੀਂ ਜਿਸ ਸਥਾਨ ਤੇ ਪਹੁੰਚੇ ਹਾਂ, ਇਸ ਸਥਾਨ ਤੇ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਮਹੰਤ, ਮਹੰਤ ਸ਼੍ਰੀ ਤਿਲਕ ਦਾਸ ਜੀ, ਉਦਾਸੀਨ ਆਸ਼ਰਮ ਪਿੰਡ ਨਾਨਕ ਚੱਕ ਗੁਰਦਾਸਪੁਰ ਦੀ ਧਰਤੀ ਤੇ ਅੱਜ ਆਪਾਂ ਪਹੁੰਚੇ ਹਾਂ। ਸੋ ਇਸ ਸਥਾਨ ਦੇ ਉੱਤੇ ਜੋ ਸਾਲਾਨਾ ਬਾਬਾ ਸ਼੍ਰੀ ਚੰਦਰ ਭਗਵਾਨ ਜੀ ਦਾ ਪ੍ਰਕਾਸ਼ ਦਿਹਾੜਾ ਜਿਹੜਾ, ਉਹ ਬੜੀ ਸ਼ਰਧਾ ਤੇ ਧੂਮ-ਧਾਮ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਗੁਰੂਦੇਵ ਮਹਾਰਾਜ ਤਿਲਕ ਦਾਸ ਜੀ ਨਾਨਕ ਚੱਕ ਉਹਨਾਂ ਵੱਲੋਂ ਮਨਾਇਆ ਜਾਂਦਾ ਹੈ। ਇਸ ਅਸਥਾਨ ਦਾ ਜਿਹੜਾ ਇਤਿਹਾਸ ਹੈ, ਉਹ ਬੜਾ ਡੂੰਘਾਈ ਦੇ ਵਿੱਚ ਰੱਖਦਾ ਹੈ। ਜਿਹੜਾ ਇਸ ਜਗ੍ਹਾ ਦਾ ਇਤਿਹਾਸ ਹੈ, ਉਹ ਬਹੁਤ ਹੀ ਮਹੱਤਵਪੂਰਨ ਹੈ। ਇਸ ਜਗ੍ਹਾ ਤੇ ਜਿੱਥੇ 84 ਸਿੱਧਾਂ ਵੱਲੋਂ ਬਾਬਾ ਜੀ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ, ਇਸ ਜਗ੍ਹਾ ਤੇ ਹੀ ਬਾਬਾ ਸ਼੍ਰੀ ਚੰਦਰ ਭਗਵਾਨ ਜੀ ਮਹਾਰਾਜ ਵੱਲੋਂ ਮਾਤਰਾ ਸਾਹਿਬ ਦੀ ਬਾਣੀ ਹੈ ਜਿਹੜੀ, ਉਹ ਰਚਾਈ ਗਈ ਹੈ। ਇਸ ਸਥਾਨ ਦੇ ਉੱਤੇ ਹੀ ਜਹਾਂਗੀਰ ਬਾਦਸ਼ਾਹ ਜੀ ਨੇ ਆਪਣੇ ਜੋ ਪੁੱਤਰ ਨੂੰ ਜਿਉਂਦਾ ਕਰਨ ਵਾਸਤੇ ਬਾਬਾ ਸ਼੍ਰੀ ਚੰਦਰ ਭਗਵਾਨ ਜੀ ਨੂੰ ਇੱਥੋਂ ਲਿਜਾਣ ਦੀ ਬੇਨਤੀ ਕੀਤੀ ਤੇ ਇੱਥੇ ਆ ਕੇ ਬਾਬਾ ਜੀ ਦੇ ਚਰਨਾਂ 'ਚ ਸਿਰ ਵੀ ਝੁਕਾਇਆ। ਉੱਥੇ ਜੋ ਕਾਦਰਾਬਾਦ ਦਾ ਇਤਿਹਾਸ ਹੈ, 84 ਸਿੱਧ ਜੋ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤੋਂ ਹਾਰ ਮੰਨਦਿਆਂ ਹੋਇਆਂ ਖਾਰ ਖਾ ਚੁੱਕੇ ਸੀਗੇ, ਉਹ ਇਸ ਸਥਾਨ ਤੇ ਜਦੋਂ ਬਾਬਾ ਜੀ ਦੀ ਚੜ੍ਹਦੀ ਕਲਾ ਵੇਖੀ, ਬਾਬਾ ਜੀ ਦੀ ਗੁਣਗਾਨ ਦੇਖਿਆ, ਤਾਂ 84 ਸਿੱਧ ਨੇ ਜਿਹੜੇ ਉਹ ਇਸ ਧਰਤੀ ਦੇ ਉੱਤੇ, ਇਸ ਸਥਾਨ ਦੇ ਉੱਤੇ ਆਏ, ਜਿਨ੍ਹਾਂ ਨੇ ਬਾਬਾ ਜੀ ਨਾਲ ਬਹੁਤ ਡੂੰਘਾਈ ਦੇ ਵਿੱਚ ਵੱਡੇ ਵੱਡੇ ਸਵਾਲ ਕੀਤੇ, ਬਹੁਤ ਡੂੰਘਾਈ ਦੇ ਵਿੱਚ ਬਾਬਾ ਜੀ ਨਾਲ ਵਿਚਾਰ ਵਟਾਂਦਰਾ ਕੀਤੀ। ਉੱਥੇ ਸਿੱਧਾਂ ਵੱਲੋਂ ਕਰਾਮਾਤ ਵੀ ਇੱਥੇ ਦਿਖਾਈ ਗਈ। ਜੋ ਨੇੜੇ ਪਿੰਡ ਕਾਦਰਾਬਾਦ ਹੈ, ਇਸ ਪਿੰਡ ਦੇ ਵਿੱਚ ਬਾਬਾ ਜੀ ਦੇ ਜੋ ਸੇਵਕ ਬਾਬਾ ਕਮਲੀਆ ਜੀ ਨੇ, ਉਹ ਲੰਗਰ ਦੀ ਗਜਾ ਕਰਨ ਵਾਸਤੇ ਜਾਂਦੇ ਹੈ। ਸਿੱਧਾਂ ਵੱਲੋਂ ਆਪਣੀ ਕਰਾਮਾਤ ਦਿਖਾ ਕੇ ਪਿੰਡ ਵਾਲਿਆਂ ਦੇ ਜਿਹੜੇ ਮਨ ਨੇ ਉਹ ਬਦਲ ਦਿੱਤੇ ਜਾਂਦੇ ਹੈ। ਬਾਬਾ ਜੀ ਦਾ ਸੇਵਕ ਜੋ ਭਾਈ ਕਮਲੀਆ ਜੀ ਹੈ, ਉਹਨਾਂ ਵੱਲੋਂ ਪਿੰਡ ਨੂੰ ਸਰਾਪ ਦਿੱਤਾ ਜਾਂਦਾ ਹੈ ਕਿ ਜਿਹੜਾ ਪਿੰਡ ਸਾਧੂਆਂ ਵਾਸਤੇ ਲੰਗਰ ਨਹੀਂ ਦੇ ਸਕਦਾ, ਉਹ ਪਿੰਡ ਰਹਿਣਾ ਵੀ ਨਹੀਂ ਚਾਹੀਦਾ, ਥੇਹ ਹੋਣਾ ਚਾਹੀਦਾ। ਸੋ ਇਹ ਇਤਿਹਾਸ ਹੈ ਜਿਹੜਾ ਬਾਬਾ ਸ਼੍ਰੀ ਚੰਦਰ ਭਗਵਾਨ ਜੀ ਨੇ ਜਿੱਥੇ ਇਸ ਨਗਰ ਨੂੰ ਤਾਰਿਆ, ਜੋ ਭਾਈ ਕਮਲੀਆ ਜੀ ਨੇ, ਉਹਨਾਂ ਦੇ ਵਰ ਨੇ ਜਿਹੜੇ ਇੱਥੇ ਸਿੱਧ ਹੋਏ। ਇਹ ਪਿੰਡ ਹੈ ਜਿਹੜਾ ਕਾਦਰਾਬਾਦ, ਉੱਥੇ ਹੋਇਆ। ਨਵਾਂ ਪਿੰਡ ਹੈ ਜਿਹੜਾ ਪਿੰਡ ਵਾਲਿਆਂ ਦੀ ਮੰਗ ਤੇ ਬਾਬਾ ਸ਼੍ਰੀ ਚੰਦਰ ਭਗਵਾਨ ਜੀ ਨੇ ਨਾਨਕ ਚੱਕ, ਜੋ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਨਾਂ ਤੇ ਇਹ ਪਿੰਡ ਹੈ ਜਿਹੜਾ ਉਹ ਵਸਾਇਆ ਹੈ। ਸੋ ਇਸ ਸਥਾਨ ਦੇ ਉੱਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਗੁਰੂਦੇਵ ਮਹਾਰਾਜ ਤਿਲਕ ਦਾਸ ਜੀ ਨਾਨਕ ਚੱਕ, ਉਹਨਾਂ ਵੱਲੋਂ ਵੱਖ-ਵੱਖ ਸਮੇਂ ਤੇ, ਵੱਖ-ਵੱਖ ਸਮੇਂ ਤੇ ਲੋੜ ਮੁਤਾਬਕ ਸਾਧੂ ਸੰਤ ਮਹਾਤਮਾ ਸੰਗਤਾਂ ਦੇ ਸੇਵਾ ਦੇ ਵਿੱਚ ਕੈਂਪ ਔਰ ਮੈਡੀਕਲ ਕੈਂਪ ਜਿੱਥੇ ਔਰ ਸਮਾਗਮ ਨੇ ਜਿਹੜੇ, ਸੰਤਾਂ ਦੀ ਬਰਸੀ ਹੈ ਜਿਹੜੀ ਹਰ ਸਾਲ ਇੱਥੋਂ ਦੇ ਮਹਾਂਪੁਰਸ਼ਾਂ ਦੀ ਮਨਾਈ ਜਾਂਦੀ ਹੈ। ਜਗਤ ਦੇ ਮਾਲਕ ਗੁਰੂ ਨਾਨਕ ਸਾਹਿਬ ਮਹਾਰਾਜ, ਉਹਨਾਂ ਦਾ ਪ੍ਰਕਾਸ਼ ਦਿਹਾੜਾ ਜਿਹੜਾ ਉਹ ਵੀ ਇੱਥੇ ਬੜੇ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਜਗਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਉਹਨਾਂ ਦਾ ਵੀ ਪ੍ਰਕਾਸ਼ ਦਿਹਾੜਾ ਜਿਹੜਾ ਉਹ ਇੱਥੇ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਸੋ ਬਾਬਾ ਸ਼੍ਰੀ ਚੰਦਰ ਭਗਵਾਨ ਜੀ ਦੀ ਬੜੀ ਕਿਰਪਾ ਹੈ ਇਸ ਸਥਾਨ ਤੇ, ਜਿੱਥੇ ਸੰਗਤਾਂ ਮੂੰਹੋਂ ਮੰਗੀਆਂ ਮੁਰਾਦਾਂ ਨੇ ਜਿਹੜੀਆਂ ਉਹ ਪਾਉਂਦੀਆਂ ਨੇ, ਉੱਥੇ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਮਹਾਰਾਜ ਤਿਲਕ ਦਾਸ ਜੀ ਬੜੇ ਮਿਲਵਰਤਨਸਾਰ, ਬੜੇ ਪਿਆਰ ਵਾਲੇ, ਬੜੀ ਬੰਦਗੀ ਵਾਲੀ ਰੂਹ ਨੇ, ਜੋ ਇੱਥੇ ਆਈ ਹਰ ਸੰਗਤ ਨੂੰ ਬੜੇ ਪਿਆਰ ਔਰ ਸਤਿਕਾਰ ਦੇ ਨਾਲ ਮਿਲਦੇ ਹੈ, ਬਾਬਾ ਜੀ ਅੱਗੇ ਅਰਦਾਸ ਬੇਨਤੀ ਕਰਦੇ ਹੈ। ਸੋ ਬਾਬਾ ਸ਼੍ਰੀ ਚੰਦਰ ਭਗਵਾਨ ਜੀ ਕਿਰਪਾ ਕਰਨ, ਉਹਨਾਂ ਦੇ ਸਿਰ ਤੇ ਮਿਹਰ ਦਾ ਹੱਥ ਰੱਖਣ। ਇਸੇ ਤਰ੍ਹਾਂ ਹੀ ਜੋ ਲੋਕ ਭਲਾਈ ਦੇ ਕਾਰਜ ਨੇ, ਉਹ ਇਸੇ ਤਰ੍ਹਾਂ ਹੀ ਉਹ ਕਰਦੇ ਰਹਿਣ। ਮਹਾਂਪੁਰਸ਼ਾਂ ਦੀ, ਗੁਰੂਆਂ ਦੀ ਜੋ ਬਰਸੀ ਹੈ, ਜੋ ਪ੍ਰਕਾਸ਼ ਦਿਹਾੜੇ ਨੇ, ਉਹ ਇਸੇ ਤਰ੍ਹਾਂ ਹੀ ਉਹ ਮਨਾਉਂਦੇ ਰਹਿਣ। ਸੋ ਇੰਨਾ ਕਹਿੰਦਾ ਹੋਇਆ ਸਾਡੇ ਸਮੂਹ ਉਦਾਸੀਨ ਭੇਖ ਨੂੰ, ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਨੂੰ ਬਾਬਾ ਸ਼੍ਰੀ ਚੰਦਰ ਭਗਵਾਨ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਿਆਂ ਹੋਇਆਂ ਖਿਮਾ ਦੇ ਜਾਚਕ ਆਂ ਜੀ। ਬੋਲ ਉਦਾਸੀਨ ਆਚਾਰੀਆ ਸ਼ਿਵ ਸਰੂਪ ਬਾਬਾ ਸ਼੍ਰੀ ਚੰਦਰ ਭਗਵਾਨ ਕੀ ਜੈ।